ਹਾਏ ਹਾਏ ਮਾਂ, ਹਾਏ
ਹਾਏ ਹਾਏ, ਨੀ ਕਿੱਥੇ ਲਿਆ ਕੇ ਸੁੱਟਿਆ ਵਾ? ਆਂਦੇ ਨਹੀਂ ਸੀ ਚਲਾਉਣੀ ਆਉਂਦੀ ਤੇ ਪਹਿਲਾਂ ਦੱਸ ਦਿੰਦੀ, ਉਦੋਂ ਅੰਤਰੀ ਮੈਨੂੰ ਡਾਹ ਕੇ ਲੈ ਆਈ ਆ। ਹਾਏ ਰੱਬਾ ਮੇਰੇ ਵੱਖੀ।
ਹਾਏ ਨੀ। ਨੀ ਮਰ ਜਾਣੀਆਂ, ਮੈਨੂੰ ਤੇ ਕੱਢ ਲਾ ਥੱਲੋਂ।
ਹਾਏ ਹਾਏ, ਕਿੱਥੇ ਕੱਢ ਲਾਂ ਵੀ, ਕਿਤੇ ਤੂੰ ਨਿਕਲਦੀ ਆ?
ਹਾਂ
ਹਾਏ, ਮੈਂ ਤਾਂ ਹਿੱਲਣ ਹੀ ਨੀ ਗੀ ਡਈ ਕਿੱਥੋਂ।
ਆਏ ਨੀ ਮੇਰੀਆਂ ਲੱਤਾਂ ਟੁੱਟ ਗਈਆਂ ਈ ਓ ਜੋਤੀ।
ਹਾਏ ਹਾਏ, ਨੀ ਮੇਰਾ ਲੱਕ, ਹਾਏ ਹਾਏ, ਮੈਥੋਂ ਤੇ ਉੱਠਿਆ ਹੀ ਨਹੀਂ ਜਾਣ ਡਿਆ ਵੀ।
ਨੀ ਇਹਨੂੰ ਖਿੱਚ ਲਾ।
ਨੀ ਆ ਕਿੱਥੋਂ ਬੱਬਰਾ ਜਿਹਾ ਚੁੱਕਿਆ ਜਾਣ ਡਿਆ ਮੇਰੇ ਕੋਲੋਂ।
ਉਦੋਂ ਤੇ ਦੁੱਧ ਘਿਓ ਛੱਡਦੀ ਨੀ ਆ, ਤੇਰੇ ਕੋਲ ਸਕੂਟਰੀ ਨੀ ਚੁੱਕੀ ਜਾਣ ਡਈ। ਮਰੇ ਕਿਤੇ ਤੂੰ ਇਹੋ ਜਿਹੀਏ।
ਤੂੰ ਛੱਡਦੀ ਸੀਗੀ ਉਦੋਂ ਤਰਦੀ ਤਰਦੀ ਮਲਾਈ ਪਹਿਲਾਂ ਆਪ ਚੁਗੀ ਜਾਂਦੀ ਹੁੰਦੀ ਤੇ ਉਹ।
ਹਾਏ ਆ ਨੀ ਕਿਸੇ ਨੂੰ ਖਿਲਾਰ ਹੀ ਲੈ ਇੱਥੋਂ, ਗੋਡੇ ਗੋਡੇ ਸੜਕ ਵਗਣ ਡਈ ਆ।
ਹਾਏ ਹਾਏ, ਨੀ ਆਹ ਲੱਤ ਤੇਰੀ ਕਿੱਥੇ ਆ? ਹਾਏ, ਕੋਈ ਨਹੀਂ ਡਿਆ ਵੀ।
ਉਹ ਡੇ-
ਹਾਏ, ਕਿੱਧਰ ਭੱਜਾ ਜਾਨਾ ਵਾਂਗਾ?
ਉਹ ਦਾਦੀ, ਉਹ ਬਾਹਰ ਡੇਗੀ।
ਕੀ ਡੇਗੀ? ਅੱਗੇ ਥੱਬਾ ਗੁੱਡੀਆਂ ਤੈਨੂੰ ਲਿਆ ਕੇ ਦਿੱਤਾ, ਉਹਦੇ ਨਾਲ ਤੈਨੂੰ ਰੱਜ ਨਹੀਂ ਆਉਂਦਾ ਵੀ ਹੁਣ ਬਾਹਰੋਂ ਪੈਲੀਆਂ ਚ ਚੁੱਕ ਤੇ ਫੇਰ ਜਾਣਾ ਲੈਣ।
ਉਹ ਉਹ ਦਾਦੀ, ਮੈਂ ਪਤੰਗਾਂ ਦੀ ਗੱਲ ਨਹੀਂ ਕਰਨ ਡਿਆ, ਉਹ ਚਾਚੀ ਹੁਣੀ ਡੇਗੀਆਂ ਬਾਹਰ।
ਹਾਂ, ਇਹ ਕਿੱਦਾਂ ਡੇਗੀ? ਜਾ ਫੇਰ ਵੇਖ ਚੁੱਕ ਉਹਨਾਂ ਨੂੰ, ਮੇਰੇ ਮੂੰਹ ਵੱਲ ਕੀ ਵੇਖੀ ਜਾਂਦਾ ਵਾ?
ਉਹ ਮੈਂ ਤੇ ਨਹੀਂ ਚੁੱਕਣਾ ਉਹਨਾਂ ਨੂੰ। ਉਹ ਨਾਲੇ ਮੈਨੂੰ ਦੱਸੋ, ਮੰਗਵੀਂ ਸਕੂਟਰੀ ਲੈ ਕੇ ਕਿੰਨਾਂ ਦੀਆਂ ਆਈਆਂ ਵਾ? ਉਹ ਪੁੱਠੇ 'ਚ ਮਾਰੀ ਉਹਨੇ, ਪੂਜਾ ਚਾਚੀ ਨੇ।
ਹਾਏ ਵੇ, ਤੈਨੂੰ ਕਿੰਨੇ ਕਿਹਾ ਮੰਗਵੀਂ ਆ? ਉਹ ਤੇ ਜੇ ਤਾਜ਼ੇ ਨੋਟ ਖਰ- ਖਰਚ ਕੇ ਖਰੀਦ ਕੇ ਲਿਆਈ ਆ।
ਉਹ ਇੰਨਾ ਤੇ ਨਹੀਂ ਉਹ ਮੈਨੂੰ ਪਤਾ, ਪਰ ਉਹ ਸਕੂਟਰੀ ਲੈ ਕੇ ਗਈ, ਚਲਾਉਣੀ ਤੇ ਉਹਨਾਂ ਨੂੰ ਆਉਂਦੀ ਨਹੀਂ ਆ। ਹਾਏ ਤੇ ਜਾਂ ਹੋਵੇ ਨਾ ਵੀ ਬਹੁਤ ਸਫ਼ਰ ਕਰਕੇ ਆਈਆਂ ਹੋਣ ਤੇ ਕਿਤੇ ਵੱਜ ਗਈਆਂ ਹੋਣ। ਹਾਏ ਤੇ ਘਰੋਂ ਨਿਕਲੀਆਂ, ਮੈਂ ਉੱਤੇ ਪਤੰਗ ਉਡਾਉਣਾ ਵੇਖਿਆ ਮੈਂ, ਤੇ ਉਹ ਜਾ ਕੇ ਸਿੱਧਾ ਪੁੱਠੇ 'ਚ ਮਾਰੀ ਉਹਨਾਂ ਨੇ।
ਦੱਸ, ਇਹਨੂੰ ਤੇ ਕਦੇ ਕੁੜੀ ਨੂੰ ਪਤਾ ਨਹੀਂ ਲੱਗਦਾ। ਅੱਗੇ ਇੱਕ ਮੰਜੇ ਤੇ ਪਈ ਆ ਤੇ ਹੁਣ ਆਏ ਭਾਵੇਂ ਸੱਟਾਂ ਲਵਾ ਕੇ ਬਹਿ ਜੇ। ਪਹਿਲਾਂ ਤੇ ਆਉਂਦੀ ਮੇਰੀਆਂ ਲੱਤਾਂ 'ਚ ਠੋਕਣ ਲੱਗੀ ਸੀਗੀ।
ਮੈਂ ਕਿਹਾ ਜ਼ਿਆਦਾ ਨਹੀਂ ਮੈਂ ਤੁਹਾਨੂੰ ਆਂਦਾ, ਪਰ ਜਿਹੜੇ ਹਿਸਾਬ ਨਾਲ ਵੱਜੇ ਨਾ, ਲੱਤ ਬਾਂਹ ਪੱਕਾ ਟੁੱਟੀ ਹੋਣੀ ਆ।
ਜਾ ਫਿਰ ਵੇਖੋ ਉਹਨੂੰ।
ਉਹ ਆਖ ਦਾਦੀ, ਤੁਹਾਡੇ ਗਾੜੀ ਜੋੜੇ ਹੱਥ, ਮੈਂ ਤੇ ਨੀਗਾ ਵੇਖਣਾ ਮੁਖਣਾ ਜਾ ਕੇ। ਅੱਗੇ ਤੋਂ ਉਹਨਾਂ ਮੇਰਾ ਨਾਂ ਲਾਤਾ ਵੀ ਤੂੰ ਚੋਰੀ ਕੀਤੀ, ਸਾਡੇ ਪੈਸੇ ਕੱਢੇ ਆ। ਹੌਲੀ ਜਿਹੀ ਮੇਰਾ ਨਾਂ ਲਾ ਦੇਣਗੇ ਵੀ ਤੂੰ ਇਹ ਧੱਕਾ ਦੇ ਕੇ ਸਾਨੂੰ ਸੁੱਟਤਾ, ਤੇ ਮੈਂ ਉੱਥੇ ਕਰ ਲੈਣਾ।
ਹੈ ਤੇ ਪੁੱਤ ਉਹ ਏਦਾਂ ਦੀ ਆ, ਪਰ ਹੁਣ ਘਰ ਦਾ ਜੀ ਚੁੱਕਣਾ ਤੇ ਪੈਣਾ ਹੀ ਆ। ਉਧਰੋਂ ਮਗਰ ਜੋਤੀ ਬਹਿ ਗਈ ਆ, ਉਹਨੂੰ ਮੈਂ ਹਰਪਾਲ ਨੂੰ ਕੀ ਜਵਾਬ ਦਊਂਗੀ?
ਅਸੀਂ ਅਸੀਂ ਵੀ ਘਰ ਦੇ ਜੀ ਆ, ਸਾਨੂੰ ਪਤਾ ਜਿੱਦਾਂ ਅਸੀਂ ਪੈਸੇ ਦਿੱਤੇ ਆ।
ਪੁੱਤ ਉਹ ਤੇ ਮੈਨੂੰ ਵੀ ਪਤਾ ਵਾ ਵੀ ਲੋਹਾਂ ਦੇ ਘੁੱਟਾਂ ਨਾਲ ਤੁਸੀਂ ਪੈਸੇ ਦਿੱਤੇ ਆ ਤੇ ਤਾਂਹੀਓ ਬਾਹਰ ਵੇਲਾ ਨਿਕਲਣ ਵੀ ਡਏ ਆ। ਤੇ ਪੁੱਤ ਚੁੱਕਣਾ ਤੇ ਸਾਨੂੰ ਪੈਣਾ ਹੀ ਆ। ਲੋਕਾਂ ਦੀ ਸ਼ਰਮ ਮਾਰਦੀ, ਲੋਕਾਂ ਨੇ ਹਨਾ ਲੈ ਨਹੁੰ ਬਾਹਰ ਡਿੱਗੀ ਤੇ ਕਦੇ ਬਾਹਰ ਨੀ ਨਿਕਲ ਕੇ ਵੇਖਿਆ ਕਿਸੇ ਨੇ।
ਤੇ ਦਾਦੀ, ਮੈਂ ਤੁਹਾਨੂੰ ਦੱਸਤਾ ਵਾ ਨਾ, ਬਸ ਜਾ ਕੇ ਤੇ ਚੁੱਕ ਲਓ, ਪਰ ਮੈਂ ਨਹੀਂ ਜੇ ਜਾਣਾ। ਆ ਤੁਹਾਡੇ ਗਾੜੀ ਜੋੜੇ ਹੱਥ ਆ, ਵੇਖ ਲਓ। ਦਾਦੀ, ਮੈਂ ਉਹਨਾਂ ਨੂੰ ਚੁੱਕਣ ਚੱਕਣ ਤੇ ਨਹੀਂ ਜਾਣਾ, ਪਰ ਹਾਂ ਕੰਧ ਥਾਣੀ ਵੇਖ ਦਿੰਨਾ ਵਾ ਵੀ ਆਪੇ ਉੱਠੀਆਂ ਕਿ ਨਹੀਂ ਉੱਠੀਆਂ। ਜੇ ਨਾ ਉੱਠੀਆਂ ਹੋਣੀਆਂ ਫਿਰ ਜਾ ਕੇ ਤੇ ਚੁੱਕ ਲਿਓ।
ਇਹਨੂੰ ਤਾਂ ਕਦੇ ਮਾਸਾ ਨਹੀਂ ਅਕਲ ਹੈਗੀ ਪੂਜਾ ਨੂੰ। ਹਾਂ, ਹੁਣ ਮੈਨੂੰ ਵੇਖੂੰਗੀ ਨਾ ਵੀ ਭਲਾ ਪੈਸਾ ਹੀ ਆਣ ਕੇ ਠਾਲਦਾ ਵਗਾ, ਇਹਨੇ ਤੇ ਪੈਸਾ ਹੀ ਪ੍ਰਦਾਨ ਕੀਤਾ ਵਗਾ। ਇਹ ਜਿੱਥੇ ਆਪਣੇ ਕੰਮ ਆਉਂਦੇ ਉੱਥੇ ਪੈਸਾ ਨਹੀਂ ਆਉਣਾ ਹੈਗਾ। ਜੇ ਅੱਗੇ ਚੱਲ ਵੱਡੀ ਨੂੰ ਸੱਟ ਲੱਗੀ ਤੇ ਸਾਰਾ ਟੱਬਰ ਆਲੇ ਦੁਆਲੇ ਹੀ, ਹੁਣ ਵੇਖੋ ਮੈਂ ਵੀ ਇਹਦੇ ਦੁਆਲੇ ਕੌਣ ਹੁੰਦਾ ਵਗਾ। ਇਹਦਾ ਤੇ ਇਹਨੂੰ ਤੇ ਵੇਖਣ ਨੂੰ ਜੀ ਨਹੀਂ ਕਰਦਾ। ਇਹਨੇ ਡਿੱਗੀ ਤੇ ਡਿੱਗੀ ਰਹਿਣ ਦੇ ਉੱਥੇ, ਸਗੋਂ ਘਰ ਚੋਂ ਕਲਾ ਤੇ ਮੁੱਕੂਗੀ। ਸਿਆਪਾ ਖਾਨਾ ਵੇਖਣਾ ਤੇ ਪੈਣਾ ਹੀ ਹੈਗਾ, ਫੇਰ ਵੀ ਨਹੁੰ ਵਾ, ਲੋਕਾਂ ਤੇ ਗੱਲਾਂ ਕਰ ਕਰ ਛੱਡਣਾ ਨਹੀਂ ਮੈਨੂੰ।
ਹਾਏ ਜੋਤੀ, ਮੇਰੀ ਜਾਨ ਨਿਕਲਣ ਡਈ ਓ।
ਉਹ ਰੋਜਾ ਰੋਜਾ ਮੈਂ ਵੇਨੀ ਕਿਸੇ ਨੂੰ ਇੱਕ ਤੇ ਨਾ ਰਾਹ ਹੀ ਨੀ ਕੀ ਫੜਾ।
ਹਾਏ ਨਹੀਂ ਫੜ ਤੇ ਸਹੀ।
ਉਹ ਵੇ ਆ ਗਿਆ, ਆ ਗਿਆ। ਉਹ ਭਾਜੀ ਤੁਰੇ ਆਉਣ ਡਿਆ ਮੈਨੂੰ ਲੱਗਦਾ।
ਹਾਂ।
ਉਹ ਵੇ, ਉਹ ਵੇ ਆ ਗਿਆ।
ਨੀ ਦੇ ਹੱਥ ਦੇ, ਦੇ ਹੱਥ।
ਨੀ ਨੋਕ ਜਾ ਹੱਥ ਵੀ ਉਹਨੇ ਵੇਖ।
ਹਾਏ ਹਾਏ ਆਹ, ਹਾਏ ਹਾਏ ਵੇ।
ਆ ਜਾ, ਆ ਜਾ ਭਾਜੀ, ਆ ਵੇਖ ਲੋ। ਆ ਪਾਇਓ ਹੱਥ ਮਰ ਜਾ। ਆ ਪਾਇਓ ਆ ਆ ਇੱਧਰ ਸਾਈਡ ਤੇ ਕਰਕੇ ਲਾਇਓ।
ਹਾਏ ਹਾਂ, ਹਾਏ ਮੇਰੀ ਲੱਤ ਟੁੱਟ ਗਈ ਓ।
ਆ ਲਾਇਓ। ਆ ਇਹਨੂੰ ਪਹਿਲਾਂ
ਹਾਏ
ਆ ਵੇਖੋ, ਵੇਖੋ ਧਿਆਨ ਨਾਲ।
ਹਾਏ ਹਾਂ, ਹਾਏ ਉੱਠਾਂ ਕਿੱਦਾਂ?
ਚਲੋ ਉੱਠ ਮੇਰੀ ਭੈਣ, ਪੈਂਦਾ ਜ਼ੋਰ ਕਿ ਨਹੀਂ?
ਨੀ ਕਿੱਦਾਂ ਉੱਠਾਂ, ਲੱਤ ਤੇ ਹਿੱਲਣ ਨੀ ਡਈ ਮੇਰੀ।
ਨੀ ਜ਼ੋਰ ਪਾ ਕਿਸ ਤਰੀਕੇ ਨਾਲ।
ਹਾਂ
ਕਿੱਥੇ ਚਲੇ ਦਾਦੀ ਹੁਣ?
ਪੁੱਤ ਮੈਂ ਵੇਖ ਲਵਾਂ ਬਾਹਰ ਉਹਨਾਂ ਨੂੰ ਡਿੱਗੀਆਂ ਨੂੰ।
ਉਹ ਰਹਿਣ ਦੋ ਦਾਦੀ, ਆਪਾਂ ਚੱਲ ਗਏ ਆ। ਨਾਲੇ ਤੁਸੀਂ ਵੈਸੇ ਵੀ ਨਾ ਮਗਰ ਨਾ ਹੀ ਜਾਇਓ, ਆਪੇ ਉਹਨਾਂ ਘਰੇ ਲੈ ਆਉਣਾ ਵਾ। ਉਹਨਾਂ ਫੇਰ ਤੁਹਾਨੂੰ ਗੱਲਾਂ ਕਰੀ ਜਾਣੀਆਂ ਵਾ ਵੀ ਇਹ ਇਹਨਾਂ ਦੀ ਮਾੜੀ ਨਜ਼ਰ ਹੀ ਮੇਰੀ ਸਕੂਟਰੀ ਵੱਲ ਵੇਖ ਕੇ ਜੇ ਉਹ ਤੁਹਾਨੂੰ ਪਾ ਉਹਨਾਂ ਦੇ ਸੜਕ ਤੇ ਤਮਾਸ਼ਾ ਲਾ ਲੈਣਾ ਵਾ।
ਉਹ ਉਹ ਤੇ ਪੁੱਤ ਤੈਨੂੰ ਪਤਾ ਹੀ ਉਹਦੀ ਜ਼ਬਾਨ ਤੇ ਡਿੱਗੀ ਦੀ ਵੀ ਨਹੀਂ ਖਲੋਣੀ।
ਆਹੋ ਚਲੋ ਤੁਸੀਂ ਜਾਓ ਉੱਥੇ ਬਹੁਤ ਮਾਰਨਾ, ਉਹ ਮੰਮੀ ਵੇਖਣ ਦੇ ਮੂੰਹ ਵੱਲ ਤੁਹਾਡੇ, ਤੇ ਮੈਂ ਜਾਵਾਂ, ਮੈਂ ਉੱਥੇ ਪਤੰਗ ਉਡਾਉਣ ਲੱਗਾ।
ਇਹ ਜਨਾਨੀ ਦੀ ਵੀ ਨਾ ਕਿਤੇ ਖੁੱਚ ਨਹੀਂ ਲੱਗਦੀ ਘਰ, ਨਵੇਂ ਤੋਂ ਨਵਾਂ ਸਿਆਪਾ ਛੇੜ ਕੇ ਤੇ ਬਹਿ ਜਾਂਦੀ ਆ।
ਮੰਮੀ, ਸਿਆਪਾ ਤੇ ਇਹਨੇ ਆਪਣੇ ਗਲ ਆਪ ਪਾਇਆ ਵਾ, ਤੇ ਜੇ ਹੁਣ ਕਵੇ ਨਾ ਵੀ ਮੈਨੂੰ ਕੋਈ ਚੁੱਕਣ ਆਵੇ ਤੇ ਜਾਂ ਮੇਰਾ ਕੋਈ ਸੇਵਾ ਪਾਣੀ ਕਰੇ, ਉਹ ਆਸ ਮੇਰੇ ਕੋ ਨਹੀਂ ਹੈਗੀ। ਤੁਹਾਨੂੰ ਮੈਂ ਦੱਸਦਾ, ਇਹਨੇ ਮੇਰੇ ਨਾਲ ਬਹੁਤ ਵਧੀਕੀਆਂ ਕੀਤੀਆਂ ਵਾ। ਆ ਨਜਾਇਜ਼ ਹੀ ਜਿਹੜਾ ਇਹਨੇ ਸਾਨੂੰ ਪੰਜਾਹ ਹਜ਼ਾਰ ਰੁਪਈਆ ਪਾਇਆ ਨਾ, ਹੁਣ ਨਿਕਲਣ ਡਿਆ ਈ।
ਨਿਕਲਣ ਡਿਆ ਏਦਾਂ ਨਿਕਲਣਾ ਤੇ ਸੇਵਾ ਇਹਦੀ ਕਿੰਨੇ ਕਰਨੀ ਜਦੋਂ ਇਹ ਨਹੀਂ ਕਿਸੇ ਦੀ ਕਰਦੀ।
ਇਹਨੂੰ ਕਿੱਥੋਂ ਏਦਾਂ ਹੀ ਆ, ਜੇ ਇੱਕ ਹੱਥ ਲੈ ਤੇ ਇੱਕ ਹੱਥ ਦੇ। ਸਿਆਣੇ ਆਂਦੇ ਆ ਨਾ ਵੀ ਨਰਕ ਸਵਰਗ ਗਾਂਹ ਵਾ, ਇੱਥੇ ਹੀ ਆ, ਗਾਂਹ ਨੀ ਕਿਸੇ ਨੇ ਵੇਖਿਆ ਜਾ ਕੇ।
ਇਹ ਇੱਥੇ ਲੈਣੀਆਂ ਦੇਣੀਆਂ ਇਹਨੂੰ ਦੇਣੀਆਂ ਪੈਣੀਆਂ।
ਇਹਨੇ ਤੇ ਨਾ ਮੇਰੇ ਬਹੁਤ ਜ਼ਿਆਦਾ ਹੀ ਨਾਸੀ ਤੂੰ ਕੀਤਾ ਸੀਗਾ। ਮੈਨੂੰ ਤੇ ਨਾ ਸੱਚੀ ਮਾਸਾ ਨਹੀਂ ਚੰਗੀ ਲੱਗਦੀ ਏ।
ਚੱਲ ਕੋਈ ਨੀ, ਟੈਨਸ਼ਨ ਨਾ ਲੈ, ਆ ਜਾਣਾ ਘਰ। ਵੇਖ ਕਿੱਦਾਂ ਸੰਗ ਪਾਣ ਡਈ ਆ, ਲੱਗ ਲੱਗ ਘਰਾਂ 'ਚ ਪਤਾ ਲੱਗਣ ਡਿਆ ਵੀ ਪੂਜਾ ਡਿੱਗੀ ਆ।
ਡਿੱਗੀ ਸੰਗ ਕਿਹੜਾ ਨਿੱਕਾ ਵਾ, ਨਾਲੇ ਇਹ ਚ ਮਾੜੇ ਬੰਦੇ ਕੋ ਤਾਂ ਚੁੱਕੀ ਵੀ ਨਹੀਂ ਜਾਣੀ ਏ ਜਿੰਨੀ ਇਹਦੀ ਦਈ ਆ। ਚੱਲ ਮੰਮਾ, ਮੈਂ ਵੀ ਵੇਖਾਂ ਭਲਾ ਕੰਧ ਥਾਣੀ ਤੇ ਕਿੰਨੀ ਕੁ ਸੱਟ ਲੱਗੀ ਇਹਦੇ, ਕੀ ਕਰਦੀ ਆ ਤੇ ਕੀ ਨਹੀਂ।
ਸੱਟ ਤੇ ਭਾਵੇਂ ਥੋੜੀ ਲੱਗੀ ਹੋਵੇ, ਪਖੰਡ ਨਾ ਜ਼ਿਆਦਾ ਕਰਨੇ ਆ।
ਤੇ ਜੋਤੀ ਦੇ ਵੀ ਲੱਗੀ ਹੋਊਗੀ।
ਵੇਖੋ ਹੁਣ ਵੇ ਘਰ ਆਉਂਦੀਆਂ ਤੇ ਲੱਗਦਾ ਪਤਾ।
ਤੇ ਜੇ ਜੋਤੀ ਦੇ ਸੱਟ ਲੱਗੀ ਹੋਈ ਨਾ ਤਾਂ ਹਰਪਾਲ ਨੇ ਵੇਖੀ ਤੇ ਸਹੀ ਕਿੱਦਾਂ ਖੁੰਬ ਠੱਪਦਾ ਇਹਦੀ। ਜੇ
ਜੋਤੀ ਨੇ ਸਾਨੇ ਸੱਦਾ ਕਰ ਲਿਆ, ਮੱਛਰੀ ਚੱਲ ਗਈ ਹੂਟਾ ਲੈਣ ਉਹਦੇ ਨਾਲ।
ਜੋਤੀ ਦੇ ਸਕੂਟਰੀ ਦਾ ਚਾਅ ਨਹੀਂ ਜੋਤੀ ਕੋ ਤਾਂ ਸਾਂਭਿਆ ਜਾਣ ਡਿਆ।
ਹੂੰ, ਦਵਾ ਦਵਾ ਇੱਥੋਂ ਭੱਜ ਗਈ ਮੈਂ ਲੱਡੂ ਖਾ ਕੇ ਤੇ ਮੈਂ ਚੱਲੀ ਹੂਟਾ ਲੈਣ।
ਲੈ ਲੈ ਹੂਟਾ ਹੁਣ, ਭਾਵੇਂ ਇਹਨੂੰ ਸਵਰਗਾ ਦਾ ਹੀ ਹੂਟਾ ਦਵਾ ਦਿੰਦੀ।
ਹਾਂ ਮੈਂ ਵੀ ਹਾਂ ਮੈਂ ਤੇ ਆਪ ਨਾ ਡੱਕਿਆ, ਮੈਂ ਚੱਲ ਲੈ ਹੀ ਲੈਣ ਦੇ ਹੂਟਾ ਲਾ ਲੈਣ ਦੇ ਨੂੰ ਚਾਅ।
ਚੱਲ ਵੇਖਦੇ।
ਹਾਏ ਵੇ ਇਹਨੂੰ ਸਕੂਟਰੀ ਨੂੰ ਸਾਂਭੀ ਜਾਣਾ, ਸਾਨੂੰ ਫੜ।
ਜੇ ਚਲਾਉਣੀ ਆਂਦੀ ਕਿ ਪੰਗਾ ਕਿ ਲੈਂਦੀ ਪਹਿਲਾਂ ਤੂੰ?
ਹਾਏ
ਆਏ ਰੱਬਾ, ਪਹਿਲਾਂ ਏਡੀ ਵੱਡੀ ਕਿਤੇ ਦੇਹ ਬਣਾਈ, ਉਦੋਂ ਛੱਡਦੀ ਨੀ ਕੋਈ ਦੁੱਧ ਨੀ ਘਿਓ ਨੀ ਤਾਂ ਪਨੀਰ ਨੀ ਤੇ
ਹਾਏ
ਝਾੜ ਪਿੱਛੇ ਨੂੰ ਨਹੀਂ ਝਾੜ।
ਨੀ ਝਾੜ ਨੂੰ ਛੱਡ ਇਹਨੂੰ, ਕਿਸ ਤਰ੍ਹਾਂ ਘਰ ਬਚਾਈਏਗਾ।
ਹਾਏ ਹੂੰ ਉਹ ਮੇਰੀ ਲੱਤ ਨਹੀਂ ਹਿੱਲਣ ਡਈ ਵੇ, ਗੱਡੀ ਮੰਗਾ ਲਓ ਕੋਈ।
ਆਹ ਇੱਥੇ ਤੇ ਜਾਣਾ, ਚੱਲ ਗਾ।
ਕੋਈ ਲੱਗੇ ਤੁਰਨ ਔਖੀ ਹੁੰਦਾ ਹੁਣ।
ਓਏ ਹੋਏ,
ਉਹ ਤੁਸੀਂ ਤੇ ਅੱਗੇ ਹੀ ਸਾਰੇ ਮੇਰੇ ਵੈਰੀ ਹੋ, ਧੂ ਧੂ ਕੇ ਘਰ ਲੈ ਜਾਣਾ ਇਹਨਾਂ ਨੇ। ਇਹਨਾਂ ਨੇ ਪਿਓ ਦੇ ਪੁੱਤਾਂ ਨੇ ਇਹ ਨੀ ਕਹਿਣਾ ਵੀ ਕੋਈ ਚੀਜ਼ ਹੀ ਲੈ ਆਈਏ। ਹਾਂ ਹਾਏ,
ਨਹੀਂ ਭੈਣਾ, ਘਰ ਜਾ ਕੇ ਲੜ ਲਈ, ਚੱਲ ਗਾ ਉੱਠ ਹੁਣ, ਉੱਠ ਨਹੀਂ ਆ ਤੈਨੂੰ ਹੁਣ।
ਇਹਨੂੰ ਇਹ ਕੰਮ 'ਚ ਵੀ ਲੜਾਈ ਸੁੱਝਣ ਡਈ ਆ।
ਤੁਹਾਨੂੰ ਤੇ ਹਜੇ ਵੀ ਲੜਾਈਆਂ ਹੀ ਲੱਭਣ ਡੀਆਂ ਵਾ।
ਆਏ ਹਾਏ,
ਹਾਏ ਮਰ ਗਈ ਮੈਂ।
ਜੇ ਪਤਾ ਵੀ ਨਹੀਂ ਚਲਾਉਣੀ ਨਾ ਬੰਦਾ ਪੰਗਾ ਲਵੇ।
ਉਹ ਜਿਹਨੇ ਮੈਨੂੰ ਮਗਰ ਬਿਠਾ ਲਿਆ ਕਿਤੇ ਮੇਰੇ
ਜਾ ਸਿੱਖ ਲੈ ਪਹਿਲਾਂ
ਆਹੋ ਸਿੱਖ ਲੈ, ਉਹ ਚਲਾ ਕੇ ਲਿਆਈ ਉੱਥੋਂ, ਮੈਂ ਹੀ ਲਿਆਈ ਆ।
ਵੀ।
ਤੇ ਚਲਾਈ ਬਈ ਇੱਕ ਪਰਾਲੀ
ਹਾਏ
ਆਏ ਰੱਬਾ,
ਘਰ ਚੱਲ ਜਾ ਹੁਣ।
ਉਹ ਜਾਣ ਤੇ ਡਈ ਆ ਭਰਾਵਾ।
ਚੱਲ। ਹਾਏ ਹਾਏ, ਹਾਂ ਤੁਸੀਂ ਜਾਓ, ਲੈ ਆਉਣੀ
ਜੋਤੀ ਲੈ ਜਾਈ, ਮੈਂ ਮੋਪੜ ਲੈ ਆਵਾਂ।
ਆਹੋ ਜੋਤੀ ਤੇ ਮੈਨੂੰ ਪੂਰਾ ਹੀ ਲੈ ਜਾਊਗੀ, ਇਹ ਤੇ ਕਿਤੇ ਥੱਲੇ
ਖੜਦੀ ਆ।
ਚੱਲ ਫਿਰ ਲਗਾ ਕਰ
ਡੇਗੀ ਤੇ ਇਹਦੇ ਕੋਲ ਉੱਠਿਆ ਵੀ ਨਹੀਂ ਜਾਣਾ।
ਓਹੋ, ਅੱਗੇ ਨਹੀਂ ਸੁੱਟਿਆ ਮੈਨੂੰ।
ਹਾਏ
ਚਲੋ ਗਾ।
ਜੈਸੇ ਤੁਰ, ਕੋਈ ਗੱਲ ਨਹੀਂ, ਕੱਖ ਨਹੀਂ ਹੁੰਦਾ।
ਤੂੰ ਤੇ ਜੋਤੀ ਏਦਾਂ ਕਹਿਣ ਡਈ ਜਿੱਦਾਂ ਤੈਨੂੰ ਮੈਂ ਜਾਣ ਕੇ ਸੁੱਟਿਆ ਹੁੰਦਾ ਵਾ।
ਚੱਲ ਲੈ ਜਾ, ਮੈਂ ਮੋਪੜ ਲੈ ਆਵਾਂ।
ਚੱਲ ਠੀਕ ਆ, ਇੰਨਾ ਕੁ ਮੈਂ ਲੈ ਜਾਨੀ ਕਿਤੇ ਮਹਾਂ ਹੀ ਘਰ ਪਹੁੰਚਾਇਆ।
ਹਾਏ ਹਾਏ ਜੋਤੀ, ਲੱਤ ਤੇ ਸੱਟ ਲੱਗ ਗਈ ਆ, ਇੰਨਾ ਦਾ ਹੀ ਬੇੜਾ ਪਿਆ ਈ ਓ ਸਾਰਾ।
ਹਾਂਜੀ,
ਪੂਜਾ, ਸੱਟ ਜ਼ਿਆਦਾ ਤੇ ਨਹੀਂ ਲੱਗੀ?
ਨਹੀਂ ਜਾ ਨੀ ਜਾ, ਪਰਾਂ ਹੋ ਜਾ ਜਾ ਕੇ, ਤੇਰਾ ਹੀ ਸਿਆਪਾ ਹੋਇਆ ਸਾਰਾ।
ਚੱਲ ਇੱਥੇ ਹੀ ਬਹਿ ਜਾਓ, ਇੱਥੇ ਇੱਥੇ ਬਹਿ ਜਾਓ।
ਹਾਏ ਆਹੋ ਇੱਧਰ ਨੂੰ ਹੋ ਜਾ ਸਿੱਧੀ।
ਨਹੀਂ ਜੇ ਚਲਾਉਣੀ ਨਹੀਂ ਆਉਂਦੀ ਤੇ ਪੰਗੇ ਕਰ ਲੈਣੀ ਹੁੰਨੀ ਆ।
ਹੌਲੀ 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 ਹੌਲੀ।
ਹਾਏ
ਪਹਿਲਾਂ ਤੂੰ ਮੇਰੀਆਂ ਲੱਤਾਂ 'ਚ ਮਾਰਨ ਲੱਗੀ ਤੇ ਹੁਣ ਤੂੰ ਆਪਣੀਆਂ ਬਾਹਰ ਜਾ ਕੇ ਬਣਾ ਕੇ ਬਹਿ ਗਈ ਆ।
ਓ ਮੰਮੀ, ਤੁਸੀਂ ਤੇ ਹਾਓ ਜਿਹੀਆਂ ਗੱਲਾਂ ਨਾ ਹੀ ਕਰੋ, ਮੈਨੂੰ ਚੰਗੀ ਭਲੀ ਚਲਾਉਣੀ ਆਉਂਦੀ ਆ। ਜੇ ਚਲਾਉਣੀ ਆਉਂਦੀ ਤਾਂ ਹੀ ਐਡੀ ਦੂਰੋਂ ਲੈ ਕੇ ਆਈ ਆ ਚਲਾ ਕੇ। ਓਏ ਆ ਤੇ ਤੁਹਾਡੀਆਂ ਬਦ ਸੀਜ਼ਾਂ ਪਈਆਂ ਵਾ, ਇਹਨੂੰ ਪੁੱਛੋ ਇਹ ਕੀ ਜ਼ਬਾਨਾਂ ਬੋਲਦੀ ਆ।
ਲੈ ਮੈਂ ਜ਼ਬਾਨਾਂ ਬੋਲਦੀ, ਮੈਂ ਇਹ ਥੋੜਾ ਆਖਿਆ ਵੀ ਤੇਰੇ ਸੱਟ ਲੱਗ ਜੇ।
ਹਾਏ ਤੂੰ ਕਹਿੰਨੀ ਆ, ਤੂੰ ਤੇ ਕਹਿੰਨੀ ਆ ਵੀ ਜਿਹੜਾ ਮੈਂ ਮੰਜੀ ਤੇ ਪਈ ਆ ਇਹ ਪੈਂਦੀ, ਉਦੋਂ ਵੀ ਤੂੰ ਆਹੋ ਗੱਲਾਂ ਬੋਲਦੀ, ਤੇਰੀ ਜ਼ਬਾਨ ਸਲੱਕਣੀ ਹੋ ਗਈ ਓ ਅੱਜ।
ਮੰਜੀ ਤੇ ਪੈਣ ਤੇ ਮੰਜੀ ਤੇ ਪਾਉਣ 'ਚ ਬੜਾ ਫਰਕ ਹੁੰਦਾ ਪੂਜਾ, ਮੈਂ ਨੀ ਕਿਸੇ ਦਾ ਵੀ ਮਾੜਾ ਸੋਚਦੀ।
ਹਾਏ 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 ਜੋਤੀ ਆ ਵੇਖ ਲਾ।
ਉਹ ਜਾ ਪਾਣੀ ਪੂਣੀ ਲਿਆ ਪਹਿਲੋਂ ਉਹਨੂੰ, ਜਾ
ਜਾ ਪਾਣੀ ਦਾ ਘੁੱਟ ਲੈ ਕੇ ਆ ਮੇਰੀ ਭੈਣ, ਜਾ
ਹਾਏ
ਪਾਣੀ ਕੋਸਾ ਕਰ ਲਈ।
ਜਾ ਜਾ। ਕੋਈ ਗੱਲ ਨਹੀਂ, ਤੁਸੀਂ ਚੁੱਪ ਕਰਕੇ ਜ਼ਿਆਦਾ ਤੇ ਨਹੀਂ
ਹਾਏ
ਜਦੋਂ ਤੈਨੂੰ
ਆ।
ਹਾਏ
ਪਤਾ ਵੀ ਮੈਨੂੰ ਨਹੀਂ ਚਲਾਉਣੀ ਆਉਂਦੀ, ਤੂੰ ਨਾ ਪੰਗੇ ਲੈ, ਤੂੰ ਕਾਹਨੂੰ ਪੰਗੇ ਲੈਨੀ ਆ?
ਨੀ ਆ ਸਾਰੇ ਟੱਬਰ ਨੇ ਇੱਕੋ ਹੀ ਲੜੀ ਫੜੀ ਆ, ਚਲਾਉਣੀ ਨਹੀਂ ਆਉਂਦੀ, ਚਲਾਉਣੀ ਨਹੀਂ ਆਉਂਦੀ। ਉਹ ਦੱਸ ਮੈਂ ਬੇਵਕੂਫ ਹੀ ਜਿਹੜੀ ਐਡੀ ਦੂਰ ਲੈ ਕੇ ਆ ਗਈ ਆ, ਰੇੜ ਕੇ ਥੋੜਾ ਲਿਆਈ ਆ।
ਫਿਰ ਪਰਾਲੀ ਚ ਕਿਹਨੇ ਮਾਰਤੀ? ਪਰਾਲੀ ਚ ਤੇਰਾ ਸਟੀਅਰਿੰਗ ਕਿਹਨੇ ਫੜ ਕੇ ਮਾਰਤਾ ਵਾ? ਤੂੰ ਤੇ ਪਰਾਲੀ ਚ ਡਿੱਗੀ ਸਾਰੀ, ਲਿਬੜੀ ਮੰਮੀ ਪਰਾਲੀ ਸਾਰੀ ਏ।
ਹਾਏ ਆਹੋ ਪਰਾਲੀ ਚ ਵੀ ਫੜ ਕੇ ਹੀ ਮਾਰੀ ਆ।
ਗੋੜੇ ਗੋੜੇ ਗੰਦੀ ਪਰਾਲੀ ਕੁੱਤਿਆਂ ਦੇ।
ਆ ਤੇਰੀ ਜ਼ਬਾਨ ਜਿਹੜੀ ਆ ਨਾ ਜਨਾਨੀ ਦੀ, ਉਹਨੇ ਫੜ ਕੇ ਹੀ ਸਾਨੂੰ ਸੁੱਟਿਆ ਉੱਥੇ, ਠੀਕ ਆ?
ਲੈ ਉਹਦਾ ਸਿਰ ਭਾਂਡਾ ਭਰੀ ਦੀ ਮੰਮੀ ਇਹਦਾ ਹੁਣੇ।
ਉਹ ਚੱਲ ਭਾਜੀ, ਤੁਸੀਂ ਕੋਈ ਡਾਕਟਰ ਡੁਕਟਰ ਵੇਖੋ ਤੁਸੀਂ ਹੁਣ।
ਮੈਂ ਕਰਦਾ ਫੋਨ ਡਾਕਟਰ ਨੂੰ।
ਚਲਾਉਣ ਪਤਾ ਕਿੱਦਾਂ ਡਈ ਸਕੂਟਰੀ?
ਆਹੋ
ਲੈ ਪਾਣੀ।
ਨਹੀਂ ਜਾ ਪਰਾਂ ਲੈ ਜਾ ਪਾਣੀ, ਅੱਗ ਲੱਗੇ ਤੇਰੇ ਪਾਣੀ ਨੂੰ ਇਹੋ ਜਿਹੀ ਨੂੰ, ਕੀ ਪਤਾ ਕੀ ਪਾ ਕੇ ਲੈ ਆਈ ਹੋਣੀ ਆ।
ਲੈ
ਸੋਚਦੀ ਹੋਣੀ ਆ ਵੀ ਉੱਥੇ ਤੇ ਮਰੀ ਨੀ, ਇੱਥੇ ਮਾਰਨੀ ਆ ਇਹਨੂੰ।
ਆਹੋ, ਏਦਾਂ ਦੀਆਂ ਨੀਤਾਂ ਤੇਰੀਆਂ ਹੀ ਆ, ਸਾਡੀ ਨੀ ਏਦਾਂ ਦੀ ਨੀਤ। ਸਾਡੀ ਤੇ ਇਹ ਇਹ ਸੁਭਾਅ ਵਾ ਵੀ ਮਰਦੇ ਦੇ ਮੂੰਹ 'ਚ ਵੀ ਪਾਣੀ ਪਾਉਣਾ ਚਾਹੀਦਾ ਵਾ, ਪਰ ਤੇਰਾ ਨੀ ਹੈਗਾ ਕੋਈ ਖਾਣ ਪੀਣ ਦਾ।
ਆਹੋ ਮਰਦੇ ਦੇ ਮੂੰਹ 'ਚ ਪਾਣੀ ਚੰਗਾ ਪਾਇਆ ਤੂੰ ਮੇਰੇ, ਆ ਪਾਣੀ ਪਾਇਆ ਮੂੰਹ 'ਚ ਤੂੰ ਮੇਰੇ, ਤੂੰ ਹੀ ਮੇਰੇ ਵੈਰ ਪਈ ਆ। ਤੂੰ ਪਤਾ ਨੀ ਕਿਹੜੇ ਜਨਮਾਂ ਦਾ ਵੈਰ ਕੱਢਣ ਡਈ ਆ ਮੇਰੇ ਨਾਲ।
ਆਹੋ, ਤੇਰੇ ਨਾਲ ਵੈਰ ਕੱਢਣ ਡਈ ਆ, ਵੈਰ ਤੂੰ ਹੀ ਕੱਢਣ ਜਾਂਦੀ ਆ।
ਉਹ ਚੱਲ ਸਿੱਧਾ ਹੋ ਕੇ ਤਾਂ ਬਹਿ ਜਾ, ਸਿੱਧਾ ਹੋ।
ਚੱਲ ਤੁਸੀਂ ਸਿੱਧੀ ਤਾਂ ਹੁਣ ਹੋ ਜਾਓ ਵੀ, ਤੁਸੀਂ
ਹਾਏ
ਲੱਤ ਲੁੱਤ ਘੁੱਟੋ ਇਹਦੀ।
ਨੀ ਨੀ
ਚੁੱਪ ਕਰੋ ਹੁਣ।
ਜੋਤੀ, ਲੱਤ ਘੁੱਟ।
ਜੋਤੀ ਆ ਵੇਖ ਲਾ, ਡਾਕਟਰ ਰੂਟਰ ਨੂੰ ਸੱਦਣ ਦੀ ਬਜਾਏ ਨਾ ਹੋਰ ਹੀ ਮੈਨੂੰ ਗੱਲਾਂ ਸੁਣਾਉਣ ਡੇ ਈ ਓ।
ਕਰ ਦਨੇ ਫੋਨ ਭੈਣਾ।
ਆਹ ਕਰਤੂਤਾਂ ਹੀ ਇਹਨਾਂ ਦੀਆਂ।
ਨਾ ਸਾਡੀਆਂ ਕਰਤੂਤਾਂ ਕੀ ਮਾੜੀਆਂ ਵਾ?
ਹਾਏ
ਕੰਮ ਤੂੰ ਆਪ ਨਹੀਂ ਚੰਗੇ ਕਰਦੀ ਤੇ ਨਾ ਦੂਜਿਆਂ ਦਾ ਲਾ ਦਿੰਨੀ ਆ। ਜੋਤੀ, ਇਹਦੀ ਲੱਤ ਘੁੱਟ ਦੇ, ਵੇਖ ਕਿੱਦਾਂ ਪੀੜ ਨਾਲ ਤੜਫਣ ਡਈ ਆ।
ਹਾਏ
ਚੱਲ ਲਿਆ ਦੀਦੀ, ਮੈਂ ਲੱਤ ਹੀ ਘੁੱਟ ਦਿੰਨੀ।
ਹਾਏ, ਨਹੀਂ ਮਰ ਜਾਏ ਕਿਤੇ ਤੂੰ, ਤੇਰਾ ਰੇ ਕੱਖ ਨਾ ਕਿਤੇ।
ਕੀ ਹੋ ਗਿਆ?
ਨਹੀਂ ਤੂੰ ਵੀ ਉਹਨਾਂ ਵਰਗੀ ਹੋ ਗਈ ਆ। ਤੂੰ ਕਿਉਂ ਮੇਰੇ ਨਾਲ ਵੈਰ ਕੱਢਣ ਡੈ ਪਈ ਆ ਹੁਣ? ਉੱਥੇ ਹੀ ਮੇਰੇ ਸੱਟ ਲੱਗੀ, ਉੱਥੇ ਹੀ ਤੂੰ ਕੁੱਟੀ ਜਾਨੀ ਆ।
ਆਹੇ, ਮੈਂ ਤਾਂ ਸੋਚਿਆ ਗੋਡੇ ਤੇ ਲੱਗੀ ਆ, ਮੈਨੂੰ ਕੀ ਪਤਾ ਸੀਗਾ ਸਾਰੀ ਲੱਤ ਹੀ ਆ।
ਹਾਏ ਨਹੀਂ, ਤੈਨੂੰ ਇੰਨਾ ਵੀ ਨਹੀਂ ਪਤਾ ਵੀ ਇੱਥੇ ਗੋਡਾ ਹੁੰਦਾ ਕਿ ਇੱਥੇ ਹੁੰਦਾ ਵਾ। ਤੂੰ ਤੇ ਮੈਨੂੰ ਲੱਗਦਾ ਮਾਨਸਿਕ ਤੌਰ ਤੇ ਹੀ ਸੱਟ ਲਵਾ ਕੇ ਬਹਿ ਗਈ ਆ। ਆਏ ਨੀ ਹਾਏ, ਨਹੀਂ ਏਦਾਂ ਕਰ, ਵਿਪਨ ਨੂੰ ਫੋਨ ਕਰ, ਉਹਨੇ ਹੀ ਮੈਨੂੰ ਕਿਤੇ ਖੜਨਾ ਹੀ ਆ। ਉਹ ਆ ਸਾਰੇ ਤੇ ਤਮਾਸ਼ਾ ਵੇਖਣ ਵਾਲੇ ਆ।
ਲਿਆਓ।
ਆ ਇਹਨੂੰ ਤੇ ਪੁੱਛੋ ਹੀ ਕੁੱਖ ਨਾ ਮੰਮੀ ਨੂੰ, ਇਹਦੀ ਤੇ ਲਾਡਲੀ ਇਹੋ ਹੀ ਆ ਬਸ। ਹਾਏ ਮਾਂ, ਹਾਏ ਇਹ ਲੈ ਇਹਨੂੰ ਹੁਣ ਸਾਡਿਆਂ ਤੋਂ ਮੁਸ਼ਕ ਵੀ ਆਉਣ ਡੈ ਪਈ ਓ।
ਮੰਮੀ, ਮੁਸ਼ਕ ਜਿਹਾ ਆਉਣ ਡਿਆ ਕਾਹੇ ਦਾ।
ਹਾਏ ਹਾਏ, ਨਹੀਂ ਇਹ ਤਾਂ ਗੰਦ ਨਾਲ ਲਿਬੜੀ ਆ ਸਾਰੀ।
ਹਾਏ
ਹਾਏ ਹਾਏ,
ਹਾਏ ਹਾਏ
ਮੈਂ ਵੀ ਆਖਾਂ ਪਤਾ ਨੀ ਕਿਉਂ ਇੰਨੀ ਸਮੈਲ ਜੀ ਆਉਣ ਡਈ ਆ।
ਡਿੱਗੀ ਆ ਤੂੰ, ਬਚੀ ਆ, ਉਹ
ਦੇਖਾਂ ਭਲਾ।
ਹਾਏ
ਲਿਬੜੀ ਜ਼ਿਆਦਾ।
ਆਏ ਹਾਏ, ਮੈਂ ਵੀ ਆਖਾਂ ਮੁਸ਼ਕ ਪਤਾ ਨੀ ਕਿੱਥੋਂ ਆਉਣ ਡਿਆ ਇੰਨਾ।
ਹਾਏ
ਚੱਲ ਪਹਿਲਾਂ ਏਦਾਂ ਕਰ, ਵਿਪਨ ਨੂੰ ਫੋਨ ਕਰ।
ਭੱਜਾ ਤੂੰ।
ਲਿਆ ਮੈਨੂੰ ਫੋਨ ਤੇ, ਮੈਂ ਵਿਪਨ ਨੂੰ ਫੋਨ ਤੇ ਲਾਵਾਂ।
ਹਾਏ, ਕਰ ਫੋਨ ਉਹਨੂੰ।
ਕਰੋ ਇਹਨੂੰ ਖੜ ਕੇ ਟੂਟੀ ਥੱਲੇ।
ਹਾਏ ਹਾਏ ਨੀ ਜੋਤੀ, ਨੀ ਫੋਨ ਵੀ ਉੱਥੇ ਰਹਿ ਗਿਆ ਈ ਉਹ ਸਿਆਪਾ। ਨੀ ਜਾ ਭੱਜ ਕੇ, ਕਿਸੇ ਨੇ ਚੁੱਕ ਕੇ ਨਾ ਲੈ ਜੇ ਕੋਈ।
ਚੱਲ ਜੋਤੀ, ਤੂੰ ਇਹਦੀ ਲੱਤ ਨੂੰ ਘੁੱਟ ਜਾਂ ਗੋਲੀ ਗਾਲੀ ਦੇ, ਸਾਡੇ ਹੱਥੋਂ ਦੇ ਇਹਨੇ ਕੋਈ ਖਾਣਾ ਪੀਣਾ ਨਹੀਂ ਆ।
ਹਾਏ ਹਾਏ
ਜਾਓ ਤੁਸੀਂ ਫੋਨ ਚੁੱਕ, ਜਾ ਤੂੰ ਮੰਮੀ,
ਹਾਏ।
ਮੈਂ ਲਿਆਉਣੀ ਫੋਨ ਚੁੱਕ ਕੇ।
ਜਾ ਲਿਆਏ ਨਾ ਵੀਹ ਪੰਜੀ ਹਜ਼ਾਰ ਨੂੰ
ਜਾ ਫੋਨ ਚੁੱਕ ਕੇ ਲਿਆ।
ਉਹ ਚੁੱਕ ਲਿਆਣਾ ਫੋਨ ਕਿੰਨੇ ਹੋਣਗੇ।
ਗੋਲ ਲਵਾ ਕੇ ਬਹਿ ਜੇ।
ਉੱਥੇ ਅੰਦਰ ਨਾ ਮੇਰੀ ਜਿਹੜੀ ਪੀੜ ਦੀ ਦਵਾਈ ਹੈ ਨਾ ਲੱਤ ਦੀ, ਉਹ ਖੁਰਾਕ ਪਈ ਆ, ਇਹਨੂੰ ਲਿਆ ਕੇ ਤੇ ਦੇ, ਇਹਦੀ ਪੀੜ ਤੇ ਹਟੇ।
ਚੱਲ ਮੈਂ ਲਿਆ।
ਏ ਜੋਤੀ, ਖਬਰਦਾਰ ਜੇ ਇਹਦੀ ਗੋਲੀਆਂ ਲੈ ਕੇ ਆਈ ਤੇ ਮੈਂ ਤੇ ਇਹਦੇ ਹੱਥੋਂ ਪਾਣੀ ਦਾ ਘੁੱਟ ਨਾ ਪੀਵਾਂ। ਇਹਦੀ ਦਵਾਈ ਮੈਂ ਕਦੀ ਵੀ ਨਹੀਂ ਖਾਣੀ। ਕੀ ਪਤਾ ਇਹਨੇ ਕਿਹੜੀ ਗੋਲੀ ਉੱਥੇ ਪਹਿਲਾਂ ਹੀ ਰੱਖ ਆਈ ਹੋਣੀ ਆ ਵੀ ਖਾ ਕੇ ਮਿੰਟੋ ਮਿੰਟ ਰਿੜ ਜੇ।
ਨੀ ਭੈਣਾ, ਮੈਨੂੰ ਮੈਨੂੰ ਪਤਾ ਸੀ ਵੀ ਤੈਨੂੰ ਸੱਟ ਲੱਗਣੀ ਆ। ਜੇ ਤੇਰਾ ਭਲੇ ਦਾ ਕੰਮ ਕਰੋ ਨਾ, ਤੂੰ ਮਾੜਾ ਹੀ ਸੋਚਣਾ ਹੁੰਦਾ ਵਾ। ਉਹ ਗੱਲ ਤੇਰੀ ਸੋਚ ਮਾੜੀ ਰਹਿਣੀ ਆ। ਅ, ਗੋਲੀ।
ਨਹੀਂ ਆ ਵੇ, ਆ ਤੇਰੇ ਗਾੜੀ ਦੋ ਹੱਥ ਜੋੜੇ, ਤੂੰ ਨਾ ਮੇਰਾ ਸੋਚ ਚੰਗਾ, ਤੂੰ ਨਾ ਮੇਰਾ ਭਲਾ ਕਰ, ਜਾ ਤੂੰ ਚੱਲ ਜਾ ਇੱਥੋਂ, ਨਿਕਲ ਜਾ, ਤੇਰਾ
ਚੱਲ
ਮੇਰੀ ਗੱਲ ਸੁਣ।
ਸਿਆਪਾ ਹੈ ਸਾਰਾ ਹੀ।
ਚੱਲ ਦੀਦੀ, ਜੇ ਇਹਨਾਂ ਦੀ ਖੁਰਾਕ ਨਹੀਂ ਖਾਣੀ ਨਾ ਤੇ ਮੇਰੇ ਕੋਲ ਹੈਗੀ ਆ ਦਰਦ ਦੀ ਖੁਰਾਕ, ਮੈਂ ਲੈ ਕੇ ਆਉਣੀ ਆ, ਰੁਕ ਜਾਓ।
ਜਾ ਲਿਆ ਮੇਰੀ ਭੈਣ, ਚੈਨ ਤੇ ਆਵੇ ਥੋੜਾ ਜਿਹਾ।
ਆ ਲੈਣੀ ਫੋਨ, ਇੰਨਾ ਸ਼ੁਕਰ ਵੀ ਕਿਸੇ ਨੇ ਚੁੱਕਿਆ ਨਹੀਂ ਸੀਗਾ।
ਲੱਭ ਗਿਆ।
ਲੱਭ ਗਿਆ।
ਆਏ ਹਾਏ,
ਆਹ ਕੁੱਤੇ ਦੇ ਗੰਦ ਉੱਤੇ ਡਿੱਗਾ ਸੀਗਾ।
ਆ ਤੇਰਾ ਭਲਾ ਜੇ।
ਤੇ ਮੰਮੀ ਤੁਸੀਂ ਓਦਾਂ ਹੀ ਮੇਰੇ ਹੱਥ 'ਚ ਫੜਾਈ ਜਾਂਦੇ ਆ।
ਨਹੀਂ ਮੈਂ ਸੁੱਟਿਆ ਸੀਗਾ ਵੀ ਮੈਂ ਇਹਨੂੰ ਪੂੰਝਦੀ ਰਵਾਂ।
ਹਾਏ, ਸਾਰੇ ਹੀ ਇੱਕੋ ਜਿਹੇ ਹੀ ਆ। ਇਹ ਭੈਣਾ, ਇਹ ਨਹੀਂ ਕਿਸੇ ਦਾ ਸਾਥ ਦੇਣ ਵਾਲੇ।
ਓ ਯਾਰ,
ਤੂੰ ਬੰਦਾ ਪੁੱਛੇ ਮੰਮੀ ਉੱਤੋਂ ਕਵਰ ਲਾ ਕੇ ਧੋ ਕੇ ਫੜਾ ਦੇ ਮੈਨੂੰ, ਓਦਾਂ ਹੀ ਮੈਨੂੰ ਗੰਦ ਨਾਲ ਲਿਬੜਿਆ ਫੜਾਈ ਜਾਣ ਡਈ ਆ। ਉਹ ਫੜ ਧੋ ਲਿਆ ਉਹ ਤੋਂ,
ਮੈਂ ਕਦੋਂ ਆ ਧੋ
ਮੁੜ ਕੇ ਨੇ ਆਖਣਾ ਪਾਣੀ ਪਾਤਾ ਵਿੱਚ। ਮੰਮੀ ਰਹਿਣ ਦੇ, ਤੂੰ ਏਦਾਂ ਚੁੱਕ।
ਲੈ ਨੀ ਫੜ ਤੂੰ ਧੋ ਦੇ।
ਅੱਛਾ, ਤੇ ਆਪਣਾ ਡਿੱਗਣ ਵਾਰੀ ਤੂੰ ਤੇ ਦਵਾਈਆਂ ਵਾਰੀ ਇਹਦੇ ਚ ਜ਼ਹਿਰ ਵਾ, ਤੇ ਹੁਣ ਗੰਦ ਤੁਹਾਡਾ ਮੈਂ ਧੋਵਾਂ?
ਹਾਏ।
ਮੈਨੂੰ ਨੀ ਲੋੜ ਧੋਣ ਦੀ। ਮੇਰੀ ਓਦਾਂ ਮਾੜੀ ਨਹੀਂ, ਤੇ ਜੇ ਮੈਂ ਤੇਰੇ ਫੋਨ 'ਚ ਪਾਣੀ ਪਾਤਾ ਤੇ ਫੇਰ?
ਨੀ ਕਵਰ ਲਾ ਕੇ ਧੋਣਾ ਵਾ, ਤੂੰ ਕਿਹੜਾ ਫੋਨ ਨੂੰ ਧੋਣਾ ਵਾ?
ਇਹ
ਇੱਥੋਂ ਹੀ ਪਤਾ ਲੱਗਦਾ ਸ਼ਰੀਕਾਂ ਦਾ। ਓਦਾਂ ਤੇ ਬੜਾ ਕਹਿਨੀ ਆ ਮੈਂ ਭਲਾ ਕਰਨ ਡਈ ਆ, ਕਾਹਦਾ ਭਲਾ ਕਰਨੀ ਤੂੰ ਮੇਰਾ?
ਭਲਾ ਵੀ ਉਹ ਬੰਦੇ ਦਾ ਕਰੀਦਾ ਜਿਹਦੀ ਕਰਾਉਣ ਦੀ ਨੀਤ ਹੋਵੇ। ਜਦੋਂ ਤੇਰੀ ਭਲਾ ਕਰਾਉਣ ਦੀ ਨੀਤ ਹੀ ਨਹੀਂ ਹੈਗੀ ਤਾਂ ਅਸੀਂ ਐਵੇਂ ਜਾਣ ਬੁੱਝ ਕੇ ਤਾਂ ਤਾਂ ਹੁੰਦੇ ਫਿਰੀਏ।
ਆ ਤੇ ਫਿਰ ਕਾਹਦੇ ਵਾਸਤੇ ਉੱਤੋਂ ਵਾਨੀ ਹੁੰਨੀ ਆ? ਮੈਂ ਮਾੜਾ ਨਹੀਂ ਸੋਚਦੀ, ਮੈਂ ਚੰਗਾ ਸੋਚਣੀ ਆ।
ਜਾ
ਪਤਾ ਮੈਨੂੰ ਜਿੰਨਾ ਤੂੰ ਚੰਗਾ ਸੋਚਣੀ ਆ। ਹਾਂ ਹਾਏ
ਜਾ ਧੋਲਾ ਫਿਰ ਜਾ ਕੇ।
ਵੇਲਾ ਪੀੜ ਹੋਣ ਡਈ ਆ ਤੇ ਜ਼ਬਾਨ ਇਹਦੀ ਫੇਰ ਨੀ ਖਲੋਂਦੀ।
ਹਮ, ਹਾਏ ਜੋਤੀ, ਨੀ ਮੇਰੀ ਇਹ ਭੈਣ ਜੋਤੀ, ਤੂੰ ਹੀ ਆ ਜਾ।
ਹਾਂਜੀ ਦੀਦੀ, ਕੀ ਹੋ ਗਿਆ ਵਾ? ਮੈਂ ਤੇ ਖੁਰਾਕ ਲੱਭਣ ਡਈ ਸੀਗੀ।
ਨੀ ਦਫਾ ਕਰ ਖਰਾਕ ਨੂੰ, ਆ ਫੜ ਫੋਨ ਲਾ ਵਿਪਨ ਨੂੰ।
ਇਹ ਥੱਲੇ ਟੱਟੀ ਲੱਗੀ ਇਹਦੇ, ਫੜ ਲਿਆ ਫੋਨ।
ਆਏ ਹਾਏ, ਇਹ ਕੀ?
ਨੀ ਇਹ ਕੀ ਕੀ ਉਹ ਕਵਰ ਲਾ ਕੇ ਜਾ ਪਹਿਲਾਂ ਧੋ ਲਾ, ਫੇਰ ਲਾ ਲਈ।
ਨੀ ਆ ਆ ਕੀ ਕੀਤਾ ਵਾ?
ਹਾਏ
ਮੇਰਾ ਸਾਰਾ ਹੀ ਹੱਥ ਲਬੇੜ ਦਿੱਤਾ ਦੱਸ।
ਮੌਰ ਵੀ ਲਿਬੜੇ ਸਾਰੇ ਇਹਦੇ।
ਹਾਏ ਹਾਏ, ਆ ਕੀ ਪਿੱਛੋਂ ਸਾਰੇ ਹੀ ਲਿਬੜੇ ਜੇ ਦੀਦੀ ਤੁਸੀਂ ਤੇ।
ਨੀ ਕੋਈ ਗੱਲ ਨੀ, ਤੈਨੂੰ ਵੀ ਲੱਗੀ ਆ, ਚੰਗਾ ਐਵੇਂ ਨਾ ਹੋਰ ਹੀ ਕਰੀ ਜਾ।
ਨੀ ਨੀ ਬਾਹਰੀਆਂ ਗੱਲਾਂ ਵਾਲਿਆਂ ਨਾਲ ਏਦਾਂ ਹੀ ਹੁੰਦਾ ਹੁੰਦਾ ਵਾ। ਆਂਦੇ ਨਾ ਜਿਹੜਾ ਬੰਦਾ ਜ਼ਿਆਦਾ ਸਿਆਣਾ ਬਣੇ ਤੇ ਉਹ ਫਿਰ ਖੂਹ ਤੇ ਡਿੱਗਦਾ ਹੁੰਦਾ ਵਾ। ਅੱਜ ਉਹ ਗੱਲ ਹੋਈ, ਪੂਜਾ ਜ਼ਿਆਦਾ ਸਿਆਣੀ ਨਾ।
ਆਵੇ ਜੋਤੀ ਵੇਲਾ ਤੂੰ ਵੀ ਕਹਿਨੀ ਆ ਨਾ ਦੀਦੀ ਇੰਨਾ ਨਾ ਕਰਿਆ ਕਰ, ਇੰਨਾ ਨਾ ਕਰਿਆ ਕਰ। ਆ ਵੇਖ ਲਾ, ਵੇਖ ਦੰਦੀਆਂ ਉਹਦੀਆਂ ਕਿਤੇ ਸਾਂਭੀਆਂ ਨੀ ਜਾਣਦੀਆਂ ਹੁਣ। ਇਹ ਤੇ ਸ਼ੁਕਰ ਮਨਾਉਣ ਡਈ ਆ ਵੀ ਕਿਹੜਾ ਵੇਲਾ ਹੋਇਆ ਤੇ ਪੂਜਾ ਨੂੰ ਫੱਟੇ ਤੇ ਪਾ ਕੇ ਲੈ ਜਾਈਏ। ਇਹ ਉਹ ਦਿਨ ਡੀਕਦੀ ਓ।
ਨੀ ਭੈਣਾ, ਏਦਾਂ ਨੀ ਅਸੀਂ ਡੀਕਦੇ, ਪਰ ਹੁਣ ਤੁਹਾਡੇ ਨਾਲ ਕੰਮ ਹੀ ਏਦਾਂ ਦੇ ਹੋਏ ਆ, ਮੇਰਾ ਰੋਣ ਦੀ ਜਗ੍ਹਾ ਹਾਸਾ ਨਿਕਲਣ ਡਿਆ ਵਾ।
ਹਾਏ ਨੀ ਇਹਨੂੰ ਛੱਡ ਕਾਹਨੂੰ ਦਿੱਤਾ ਈ ਓ, ਇਹਦਾ ਕਵਰ ਧੋ ਲਾ ਜਾ
ਆ ਕੀ ਬਣਿਆ? ਆਹ ਵੇਖੋ ਹਾਂ ਪਹਿਲਾਂ।
ਤੇ ਧੋਲਾ, ਇਹ ਕਿਹੜਾ ਨਾਲ ਫਿਕਸ ਹੋ ਗਈ ਆ।
ਚੱਲ ਕੋਈ ਨੀ, ਉਹਦੀ ਚਮਚੀ ਬਣੀ, ਇੰਨਾ ਕੁ ਪ੍ਰਸ਼ਾਦ ਤੈਨੂੰ ਵੀ ਮਿਲਣਾ ਹੀ ਚਾਹੀਦਾ।
ਦੀਦੀ ਤਾਂ ਕੀ ਹੋ ਗਿਆ ਜੇ ਅੱਜ ਅਸੀਂ ਡਿੱਗ ਹੀ ਪਏ ਆ ਤੇ ਤੁਸੀਂ ਕਿੱਦਾਂ ਸਾਡਾ ਮਖੌਲ ਉਡਾਉਣ ਡੇ ਜੇ ਜੇ ਕੁਛ ਹੋ ਹੀ ਗਿਆ ਤੇ।
ਫੇਰ ਕੀ ਹੋ ਗਿਆ ਵਾ? ਲੱਡੂ ਵੀ ਤੇ ਮੋਤੀ ਚੂਰ ਦਾ ਇਹਨਾਂ ਹੱਥਾਂ ਨਾਲ ਹੀ ਖਾਦਾ ਸੀ। ਉਹ ਤੇ ਦੇਸੀ ਘਿਓ 'ਚ ਬਣਿਆ ਸੀਗਾ, ਤੂੰ ਮੈਨੂੰ ਦੱਸਤਾ ਸੀਗਾ, ਪਰ ਹੁਣ ਮੈਨੂੰ ਇਹ ਨੀ ਪਤਾ ਵੀ ਇਹ ਕਿਹੜੇ ਘਿਓ 'ਚ ਬਣਿਆ ਵਾ, ਦੇਸੀ 'ਚ ਬਣਿਆ ਕਿ ਡਾਲਡੇ 'ਚ ਬਣਿਆ।
ਆ ਵੇਖ ਲਾ, ਵੇਖ ਲਾ ਗੱਲਾਂ ਇਹਨਾਂ ਦੀਆਂ। ਨਹੀਂ ਮੈਂ ਤੈਨੂੰ ਕਹਿਣ ਡਈ ਆ ਹਜੇ ਵੀ ਵਿਪਨ ਨੂੰ ਫੋਨ ਕਰ ਲਾ, ਉਹਨੇ ਹੀ ਸਾਡਾ ਕੋਈ ਨਾ ਕੋਈ ਕਿਤੇ ਖੜਨਾ ਮੈਨੂੰ। ਇਹਨਾਂ ਨੇ ਨੀ ਖੜਨਾ, ਇਹਨਾਂ ਨੇ ਅੰਦਰ ਪਾ ਕੇ ਮਾਰਨਾ ਈ ਓ।
ਉਹ ਭਾਜੀ ਤੁਸੀਂ ਫੋਨ ਲਾ ਦਿਓ,
ਅਸੀਂ ਕੋ ਅੰਦਰ ਪਾ ਕੇ ਮਰਨਾ ਵਾ?
ਮੈਂ ਲਾ ਨਾ ਲਾ ਨਾ ਆਪਣੇ ਫੋਨ ਤੋਂ ਲਾਉਣਾ ਮੈਂ।
ਤੁਸੀਂ ਲਾ ਦਿਓ, ਇਹਨੂੰ ਹੱਥ ਲੱਗਣਾ ਹੁਣ ਇਹਨੂੰ ਇਹਨੂੰ।
ਹਾਏ
ਏਦਾਂ ਕਰ, ਇਹਨੂੰ ਲੈ ਜਾ, ਧੋ ਲਿਆ ਬਈ ਮੁਸ਼ਕ ਕਿੱਦਾਂ ਆਉਂਦੇ ਆ।
ਕੋਈ ਲੋੜ ਨਹੀਂ ਫੋਨ ਲਾਉਣ ਦੀ। ਵੇਖੋ ਕਿੱਦਾਂ ਗੱਲਾਂ ਕਰਨ ਡਈ ਸਾਨੂੰ ਪਟਰ ਪਟਰ। ਅਸੀਂ ਨੀ ਫੋਨ ਫਾਨ ਕਰ ਲਾਉਣਾ, ਜਿੰਨੇ ਜਾਣਾ ਦਵਾਈ ਲੈਣ ਜਾਵੇ। ਆ ਜੋਤੀ ਨੂੰ ਕਹ ਸਕੂਟਰੀ ਚਲਾ ਕੇ ਤੇ ਲੈ ਜੇ ਇਹਨੂੰ।
ਮੰਮੀ ਤੁਸੀਂ ਇੱਥੇ ਤਮਾਸ਼ਾ ਵੇਖਣ ਨੂੰ ਖਲੋਤੇ ਆ, ਹੁਣ ਉਹਦੀ ਜ਼ੁਬਾਨ ਬੰਦ ਕਰਾਓ। ਹਾਂ ਹੁਣ ਨੀ ਤੁਹਾਡੇ ਕੋਲ ਚੁੱਪ ਕਰਾਇਆ ਜਾਂਦਾ, ਮੈਨੂੰ ਤੇ ਬੜੀ ਛੇਤੀ ਉੱਤੋਂ ਦੀ ਦਬਕੇ ਮਾਰਨੇ ਪੈਂਦੇ ਹੋ। ਹੁਣ ਕਰਾਓ ਇਹਨਾਂ ਦੋਵਾਂ ਜੀਆਂ ਨੂੰ ਚੁੱਪ। ਕਿੱਦਾਂ ਗੱਲਾਂ ਕਰਨ ਡਈ ਆ ਮੈਨੂੰ, ਉਹ ਤੇ ਮੈਨੂੰ ਮਾਰਨ ਦੀ ਆ, ਦੇਖਣ ਡਈ ਆ ਵੀ ਕਦੋਂ ਮਰੇਗੀ ਇਹ।
ਤੂੰ ਪੀੜ ਨਾਲ ਨੀ ਟਿਕਣ ਡਈ।
ਨਾਲੇ ਦੀਦੀ ਤੁਸੀਂ
ਉਹ ਤੇ ਫੇਰ ਠੀਕ ਠਾਕ ਖਲੋਤੀ ਤੇਰੇ ਲਾਗੇ, ਤੇਰੀ ਉਹ ਤੋਂ ਵੀ ਜ਼ਿਆਦਾ ਚੱਲਣ ਡਈ ਆ।
ਨਾਲੇ ਭੂਆ ਜੀ, ਦੀਦੀ ਕਿੱਦਾਂ ਮੈਨੂੰ ਲਾ ਲਾ ਕੇ ਗੱਲਾਂ ਕਰੀ ਜਾਣ ਡਏ ਆ ਵੀ ਜੋਤੀ ਨੂੰ ਲੈ ਜਾ, ਜੋਤੀ ਨੂੰ ਲੈ ਜਾ, ਤਾਂ ਕੀ ਹੋ ਗਿਆ ਜੇ ਮੈਂ ਉਹਨਾਂ ਨਾਲ ਹੂਟਾ ਲੈਣ ਚਲੀ ਗਈ ਤੇ?
ਤੈਨੂੰ ਨੀ ਪਤਾ ਮੈਨੂੰ ਜਦੋਂ ਸਕੂਟਰੀ ਨਹੀਂ ਚਲਾਉਣੀ ਆਉਂਦੀ ਤਾਂ ਤੂੰ ਮਾਰ ਲੱਡੂ ਖਾਂਦੀ ਖਾਂਦੀ ਮੋਤੀ ਚੂਰ ਦਾ ਤੇ ਉਹਦੇ ਸਕੂਟਰੀ ਦੇ ਉੱਤੇ ਬਹਿ ਗਈ, ਜਿੱਦਾਂ ਕਦੀ ਲੱਡੂ ਨਹੀਂ ਵੇਖੇ ਹੁੰਦੇ। ਹੁਣ ਲੈ ਲੱਡੂਆਂ ਦਾ ਸਵਾਦ। ਤੇ ਪੂਜਾ ਚੀਜ਼ ਖਵਾਲਦੀ ਵੀ ਆ ਨਾ, ਤੇ ਪੂਜਾ ਢਿੱਡ ਚੋਂ ਕੱਢਣੀ ਵੀ ਜਾਣਦੀ ਓ।
ਹਾਏ
ਤੈਨੂੰ ਮੈਂ ਦੱਸਦਾ ਹੁਣ ਜਾ,
ਜਾ ਹੁਣ ਪਹਿਲਾਂ
ਹਾਏ
ਹੁਣ ਪਹਿਲਾਂ ਆਇਆ ਨਾ ਏਦਾਂ ਕਰ, ਗੰਦ ਵਾਲਾ ਫੋਨ ਧੋ, ਮੁੜ ਕੇ ਉਹਦੀ ਕੋਟੀ ਧੋਈ, ਫਿਰ ਉਹਨੂੰ ਰੋ- ਦਵਾਈ ਦਾਰੂ ਦਈ ਤੇ ਨਾਲੇ ਉਹ ਮੰਜੇ ਤੇ ਪਈ ਨੂੰ ਉਹਨੂੰ ਸਾਂਭੀ, ਤੇ ਤੈਨੂੰ ਲੱਗੂ ਪਤਾ ਵੀ ਅਸੀਂ ਚੰਗੇ ਆ ਕਿ ਮਾੜੇ ਆ।
ਉਹਨੂੰ ਨਵਾ ਲਾ।
ਆ ਵੇਖ ਲਓ ਭੂਆ ਜੀ, ਤੁਹਾਡੇ ਹੁੰਦਿਆਂ ਨੀ ਮਾਣ ਤੇ।
ਤੈਨੂੰ ਮੈਂ ਕਿੰਨਾ ਸਮਝਾਉਣੀ ਆ, ਇਹਨਾਂ ਦੀਆਂ ਗੱਲਾਂ 'ਚ ਨਾ ਆਇਆ ਕਰ। ਤੂੰ ਵੀ ਪਤਾ ਨੀ ਲੱਗਦਾ ਤੇਰਾ ਵੀ ਕਿਹੜੇ ਵੇਲੇ ਕਿਹਦੇ ਮਗਰ ਲੱਗ ਜੰਨੀ ਆ।
ਹਾਏ ਹਾਏ।
ਨਹੀਂ ਭੂਆ ਜੀ, ਦੱਸ ਜੇ ਉਹਨਾਂ ਨੇ ਕਿਹਾ ਸੀ ਵੀ ਹੂਟਾ ਲੈਣ ਆ ਜਾ, ਤੇ ਜੇ ਮੈਂ ਚਲੀ ਨਾ ਜਾਂਦੀ ਤੇ ਤਾਂ ਵੀ ਗੁੱਸਾ, ਤੇ ਜੇ ਮੈਂ ਚਲ ਗਈ ਤੇ ਤਾਂ ਵੀ ਇਹਨਾਂ ਨੂੰ ਗੁੱਸਾ।
ਚੱਲ ਧੋ ਇਹਨੂੰ ਹੁਣ।
ਆ ਜੋਤੀ ਵੇਖ ਲਾ, ਓਦਾਂ ਆ ਭੂਆ ਤੇਰੀ ਵੀ ਕਹਿੰਦੀ ਆ ਉਹ ਨੂੰਹ ਪੁੱਤ ਵਰਗਾ ਨਹੀਂ ਕੋਈ ਵੀ ਹੈਗਾ। ਤਮਾਸ਼ਾ ਵੇਖ ਕੇ ਵੇਲਾ ਦੋਵੇਂ ਜੀ ਅੰਦਰ ਵੜ ਗਏ ਆ। ਹੈ ਕਿਤੇ ਉਹਨੂੰ ਮਾਸਾ ਵੀ ਵੀ ਅਸੀਂ ਉਹਨਾਂ ਦਾ ਸਾਥ ਦਈਏ, ਕਿਤੇ ਉਹਦੇ ਬੰਦੇ ਨੂੰ ਹੀ ਫੋਨ ਕਰਦੀ ਆ, ਆਪ ਨਹੀਂ ਜਾਣਾ ਤੇ ਏਦਾਂ ਦੇ ਹੀ ਹੋਏ।
ਨਹੀਂ ਤੂੰ ਉਹਦਾ ਕਿੰਨਾ ਕੁ ਸਾਥ ਦਿੱਤਾ ਸੀ? ਉਹਦੇ ਨਾਲ ਉਹਨੂੰ ਅੰਦਰ ਤੜਫਦੀ ਵੇਖ ਕੇ ਤੇ ਰਸੋਈ 'ਚ ਵੜ ਗਈ ਸੀਗੀ। ਤੈਨੂੰ ਤੇ ਇਹ ਨਹੀਂ ਸੀ ਵੀ ਚੱਲ ਕੇ ਤੈਨੂੰ ਫੜ ਕੇ ਚੁੱਕ ਹੀ ਲਵਾਂ। ਜਿੰਨਾ ਕੁ ਉਹਨੂੰ ਵੇਖਿਆ ਉਹਨਾਂ ਕਿ ਉਹਨੇ ਤੈਨੂੰ ਵੇਖਣਾ ਵਾ।
ਮੰਮੀ ਤੁਸੀਂ ਹਾਂ ਗੱਲ ਤੇ ਨਾ ਹੀ ਕਰੋ, ਸਾਥ ਦੀ ਗੱਲ ਕਰਦੇ ਜੇ। ਕੀ ਨਹੀਂ ਕੀਤਾ ਮੈਂ ਹੈ? ਮੰਜੀ ਤੇ ਉਹਨੂੰ ਰੋਟੀਆਂ ਖਵਾਉਂਦੀ ਰਹੀ ਆ, ਕੱਪੜਾ ਲੀੜਾ ਉਹਦਾ ਮੈਂ ਧੋਂਦੀ ਰਹੀ ਆ, ਲੰਗੜੇ ਵਾਈ ਹੋਰ ਆਪ ਤੇ ਨਹੀਂ ਸੀ ਉਹ ਕਰਦੀ, ਕਰਦੀ ਤੇ ਮੈਂ ਹੀ ਸੀ ਨਾ। ਅੱਜ ਮੈਨੂੰ ਲੱਗ ਗਿਆ ਪਤਾ ਕਿੰਨਾ ਮੈਂ ਉਹਦਾ ਕੀਤਾ ਸੀ ਤੇ ਉਹ ਕੀ ਕਰਨ ਡਈ ਆ ਮੇਰੇ ਨਾਲ। ਕੋਈ ਨਹੀਂ, ਬੰਦੇ ਤੇ ਗਾਂਹ ਨੂੰ ਟਾਈਮ ਫੇਰ ਆ ਜਾਂਦਾ ਹੁੰਦਾ ਵਾ, ਫੇਰ ਮੈਂ ਦੱਸੂਗੀ, ਹੁਣ ਆਹੋ ਦਿਨ ਮੁੜ ਕੇ ਲਿਆਉਂਗੀ।
ਨਾ ਤੂੰ ਕਾਹਦੀਆਂ ਸੁੱਖਾਂ ਸੁੱਖਣ ਡਈ ਆ? ਬੰਦੇ ਤੇ ਟਾਈਮ ਆ ਜਾਂਦਾ ਹੁੰਦਾ ਵਾ। ਤੂੰ ਕੀ ਚਾਹੁੰਦੀ ਵੀ ਮੈਂ ਮੰਜੇ ਤੇ ਪਈ ਰਵਾਂ? ਹਾਂ ਗੱਲ ਨਾ ਮੂੰਹ ਬੰਦ ਕਰ ਲੈ ਆਪਣਾ। ਮੈਂ ਅੰਦਰੋਂ ਸੁਣ ਕੇ ਨਾ ਤੇਰੀਆਂ ਆਵਾਜ਼ਾਂ ਤੇ ਮੈਂ ਫੇਰ ਆਈ ਆ। ਹੁਣ ਨੀ ਤੇਰੇ ਹੱਥਾਂ ਤੇ ਮੈਂ ਚੜਨ ਵਾਲੀ, ਠੀਕ ਆ? ਜੇ ਤੂੰ ਚਾਰ ਰਤੀਆਂ ਵੱਧ ਵਾ ਨਾ ਤੇ ਮੈਂ ਵੀ ਤੈਨੂੰ ਵੱਧ ਹੋ ਕੇ ਦੱਸ ਦੂੰਗੀ ਓ।
ਆ ਵੇਖ ਲੋ, ਤੁਹਾਡੇ ਸਾਹਮਣੇ ਅਗਲੀ ਹੱਥੀ ਪੈਣ ਤੱਕ ਜਾਣ ਡਈ ਆ, ਤੁਹਾਡੇ ਕੋਲ ਤੇ ਤਾਂ ਨਹੀਂ ਡੱਕੀ ਜਾਣ ਡਈ।
ਨੀ ਤੂੰ ਉਹਨੂੰ
ਪਤਾ ਨਹੀਂ ਤੁਸੀਂ ਕਿਹੜਾ ਲਾਡ ਲਾਡ ਵਿਖਾਉਂਦੇ ਹੋ, ਲਾਡਲੀ ਆ ਮੇਰੀ ਲਾਡਲੀ ਆ। ਮਾੜੀ ਜਿਹੀ ਉਹ ਤੁਹਾਨੂੰ ਘਰ ਚ ਨਾ ਦਿਖੇ ਤੇ ਤੁਹਾਨੂੰ ਤੇ ਹੌਲ ਪੈਣ ਡੈ ਪੈਂਦੇ ਆ। ਸਾਡਾ ਤੁਹਾਨੂੰ ਕੋਈ ਫਿਕਰ ਹੀ ਨਹੀਂ ਹੈਗਾ। ਉਹ ਮੈਂ ਵੀ ਉਹਦੇ ਵਰਗੀ ਆ, ਮੈਂ ਵੀ ਤੁਹਾਡੀ ਨੂੰਹ ਹੀ ਆ।
ਨੀ ਉਹਦੇ ਵਰਗੀ ਹੋਣ ਚ ਬੜਾ ਫਰਕ ਵਾ। ਵੇਲੇ ਸਿਰ ਮੈਂ ਰੋਟੀ ਪਾਣੀ ਪੁੱਛਦੀ ਆ, ਵੇਲੇ ਸਿਰ ਮੈਂ ਚਾਹ ਪਾਣੀ, ਦਵਾਈ ਦਾਰੂ ਦਿੰਨੀ ਆ। ਤੇਰੇ ਵਾਂਗੂ ਇੱਕ ਕੰਮ ਕਹਿ ਦੋ ਤੇ ਤੂੰ ਸੌ ਸੌ ਗੱਲ ਸੁਣਾਉਣੀ ਆ। ਤੂੰ ਤੂੰ ਕਿੱਦਾਂ ਮੇਰੇ ਵਰਗੀ ਹੋ ਜਾਏਂਗੀ? ਤੂੰ ਨਹੀਂ ਹੋ ਸਕਦੀ, ਭਾਵੇਂ ਦਸ ਜਨਮ ਲੈ ਲਾ, ਮੇਰੇ ਵਰਗੀ ਨਹੀਂ ਹੋ ਸਕਦੀ।
ਨੀ ਦਵਾਈ ਦਾਰੂ ਦਿੰਨੀ ਆ, ਰੋਟੀ ਪਾਣੀ ਦਿੰਨੀ ਆ, ਜਦੋਂ ਤੂੰ ਮੰਜੀ ਤੇ ਪਈ ਸੀ ਉਦੋਂ ਕੌਣ ਦਿੰਦਾ ਸੀ?
ਨੀ ਤੂੰ ਉਹਨੂੰ ਸੇਵਾ ਕਰਨ ਆਨੀ ਆ, ਤੂੰ ਤੇ ਮੈਨੂੰ ਛਿੱਤਰਾਂ 'ਚ ਪਾਣੀ ਦਿੰਦੀ ਰਹੀ ਆ, ਟਾਈਮੋਂ ਬਟਾਈਮ ਰੋਟੀ। ਮੈਨੂੰ ਤੇ ਇੱਕ ਦਿਨ ਨੀ ਪੁੱਛਿਆ ਤੁਸੀਂ ਚੱਜ ਸਵਾਦ ਨਾਲ। ਉਹ ਮੈਂ ਹੀ ਆ ਜਿਹੜੀ ਤੁਹਾਡੇ ਉਹ ਕੋਲ ਹਰ ਵੇਲੇ ਸਾਥ ਦਿੰਨੀ ਆ, ਪਰ ਗਾਂਹ ਨਹੀਂ ਹੁਣ ਦਿੰਦੀ। ਜਿੱਦਾਂ ਮਰਜ਼ੀ ਰੌਲਾ ਪਾਉਂਦੀ ਰਹੋ, ਮੇਰੇ ਤੇ ਨਹੀਂ ਅਸਰ ਹੋਣਾ।
ਆਹੋ, ਘਰ ਕਰਾ ਕੇ ਨੋਲਣ ਵਾਲੀ ਆ ਤੂੰ ਤੇ, ਉਹ ਹਿਸਾਬ ਆ ਤੇਰਾ ਤੇ। ਐਵੇਂ ਕਹਿੰਦੇ ਆ ਸ਼ਰੀਕ ਸ਼ਰੀਕ ਹੀ ਹੁੰਦੇ ਆ, ਜਿੰਨਾ ਮਰਜ਼ੀ ਕਰ ਲੋ ਇਹਨਾਂ ਨਾਲ ਇਹ ਨਹੀਂ ਬਣ ਸਕਦੇ।
ਨਹੀਂ ਉਹ ਤਾਂ ਤੈਨੂੰ ਸਦਾ ਰੋਟੀਆਂ ਖਵਾਲਦੀ ਰਹੀ ਪਕਾ ਪਕਾ, ਤੂੰ ਚਾਰ ਦਿਨ ਦੇ ਕੇ ਰੋਟੀ ਤੇ ਮਿਹਣੇ ਮਾਰਨ ਡਈ ਆ, ਉਹ ਵੀ ਕੀ ਕਰੇ?
ਮੰਮੀ, ਤੁਸੀਂ ਵੀ ਮੈਨੂੰ ਗੱਲਾਂ ਸੁਣਾਈ ਜਾਣ ਡਏ ਹੋ। ਓਏ ਜੇ ਇੱਥੋਂ ਨੀ ਫੋਨ ਲਾਉਣਾ, ਆਹ ਆਪਣੀ ਡੱਬੀ ਜੀ ਕੱਢ ਲਾ, ਆਹ ਕਿੱਦਣ ਕੰਮ ਆਉਣੀ ਆ? ਇੱਥੋਂ ਲਾ ਦੇ ਫੋਨ ਆਪਣੇ ਮੁੰਡੇ ਨੂੰ। ਤੂੰ ਵੀ ਨੀ ਕਿਤੇ ਕਹਿੰਦੀ ਮੈਂ ਆਪਣੇ ਮੁੰਡੇ ਨੂੰ ਫੋਨ ਹੀ ਲਾ ਦੇਵਾਂ। ਹਾਏ, ਕਾਹੇ ਜੋਗੇ ਨਹੀਂ ਹੈਗੇ ਤੁਸੀਂ ਸਾਰੇ ਹੀ।
ਤੀ ਇੱਧਰ ਆ, ਇਹਨੂੰ ਖਾੜੇ ਨੂੰ ਬਾਥਰੂਮ 'ਚ ਨਵਾਲ, ਮੈਂ ਲਾਉਣੀ ਆ ਵਿਪਨ ਨੂੰ ਫੋਨ। ਲੀੜੇ ਤੇ ਬਦਲੂ ਤੇ ਫੇਰ ਹੀ ਕਿਸੇ ਪਾਸੇ ਖੜੂਗਾ ਇਹਨੂੰ।
ਹਾਏ।
ਚੱਲ ਫੇਰ ਉੱਠੋ ਗਾਂ।
ਗੰਦ ਵਾਲੇ ਲੀੜੇ ਲਵਾ ਇਹਦੇ ਖੜ ਕੇ।
ਚਲੋ।
ਜੋਤੀ, ਜੇ ਮੇਰੀ ਭੈਣ ਇੱਕ ਕੰਮ ਕਰੇ ਨੀ, ਪਾਣੀ ਦੀ ਬਾਲਟੀ ਇੱਥੇ ਹੀ ਲੈ ਆ, ਹੱਥ ਮੂੰਹ ਹੀ ਧੋ ਲੈਨੀ ਆ, ਨਹੀਂ ਤੁਰਿਆ ਜਾਂਦਾ।
ਉਹ ਨਹੀਂ ਨਹੀਂ ਦੀਦੀ, ਆ ਤੇ ਮੁਸ਼ਕ ਬਾਹਲੀ ਆਉਣ ਡਈ ਆ ਤੁਹਾਡੇ ਲਾਗੇ, ਤੇ ਕਿਤੇ ਬਹਿਣਾ ਆਰਾਮ ਹੋ ਜਾਣਾ। ਨਾਲੇ ਹੁਣ ਕੋਈ ਡਾਕਟਰ ਕੋਲ ਜਾਣਾ, ਕੋਈ ਵਿਖਾਉਣਾ, ਉਹ ਕੀ ਸੋਚੂਗਾ ਇੰਨੀ ਮੁਸ਼ਕ ਆਉਣ ਡਈ ਆ।
ਡਾਕਟਰਾਂ ਨੇ ਅੰਦਰ ਨਹੀਂ ਲੰਘਣ ਦੇਣਾ, ਆਖਣਾ ਮੁਸ਼ਕ ਆਉਣ ਡਈ ਆ ਲਾਗੋਂ ਮਰੀਜ਼ ਦੇ।
ਹਾਏ ਨੀ ਚੱਲ।
ਪਹਿਲਾਂ ਨਹਾਏ ਕਿਤੇ ਗੱਲ ਬਣਨੀ ਹੁਣ।
ਜਾ ਇਹਨੂੰ ਖਾੜੇ ਨੂੰ ਬਾਥਰੂਮ 'ਚ ਇਹਦੇ ਕੱਪੜੇ ਚੇਂਜ ਕਰਾ।
ਤੇ ਕਰਵਾਉਣੀ ਆ, ਚੱਲ।
ਚੱਲ। ਚੱਲ ਨੀ ਭੈਣਾ, ਚੱਲ। ਮੇਰਾ ਤੇ ਬੜਾ ਬੁਰਾ ਹਾਲ ਕਰ ਛੜਿਆ ਇਹਨਾਂ ਨੇ। ਮੈਂ ਮੈਨੂੰ ਲੱਗਦਾ ਇਹਨਾਂ ਨੇ ਦਿਨਾਂ ਤੇ ਪਾ ਦੇਣਾ ਹੁਣ ਮੈਨੂੰ।